Kangana Ranaut ਦੀ ਫਿਲਮ ਐਮਰਜੈਂਸੀ 17 ਜਨਵਰੀ ਨੂੰ ਰਿਲੀਜ਼ ਹੋਵੇਗੀ। ਕੰਗਨਾ ਨੇ ਐਕਸ ਦੇ ਉੱਤੇ ਪੋਸਟ ਸਾਂਝੀ ਕਰਕੇ ਇਹ ਜਾਣਕਾਰੀ ਦਿੱਤੀ ਹੈ। ਤਾਂ 17 ਜਨਵਰੀ ਨੂੰ ਇਹ ਫਿਲਮ ਰਿਲੀਜ਼ ਹੋ ਰਹੀ ਹੈ। ਵਿਵਾਦਾਂ ਤੋਂ ਬਾਅਦ ਸੈਂਸਰ ਬੋਰਡ ਨੇ ਕਲੀਅਰੈਂਸ ਨਹੀਂ ਦਿੱਤੀ ਸੀ ਇਸ ਫਿਲਮ ਨੂੰ। ਸਿੱਖ ਜਥੇਬੰਦੀਆਂ ਦੇ ਵੱਲੋਂ ਇਤਰਾਜ਼ ਪ੍ਰਗਟਾਇਆ ਗਿਆ ਸੀ ਇਸ ਫਿਲਮ ਦੇ ਕੁਝ ਸੀਨ ਨੂੰ ਲੈ ਕੇ। ਤਾਂ ਫਿਲਮ ਦਾ ਟ੍ਰੇਲਰ ਜਾਰੀ ਹੋਣ ਮਗਰੋਂ ਵਿਵਾਦ ਸ਼ੁਰੂ ਹੋ ਗਿਆ। ਵੱਖ-ਵੱਖ ਪ੍ਰਤੀਕਰਮ ਵੀ ਇਸ ਫਿਲਮ ਨੂੰ ਲੈ ਕੇ ਸਾਹਮਣੇ ਆਏ। 17 ਜਨਵਰੀ ਨੂੰ ਰਿਲੀਜ਼ ਹੋਵੇਗੀ ਕੰਗਨਾ ਰਣੌਤ ਦੀ ਫਿਲਮ ਐਮਰਜੈਂਸੀ। ਤਾਂ ਇਸ ਫਿਲਮ ਨੂੰ ਲੈ ਕੇ ਵੱਖ-ਵੱਖ ਪ੍ਰਤੀਕਰਮ ਵੀ ਆਏ। ਸਿੱਖ ਜਥੇਬੰਦੀਆਂ ਦੇ ਵੱਲੋਂ ਇਤਰਾਜ਼ ਵੀ ਜਤਾਏ ਗਏ। ਫਿਲਮ ਦੇ ਕੁਝ ਸੀਨ ਨੂੰ ਲੈ ਕੇ ਸਵਾਲ ਚੁੱਕੇ ਗਏ। ਇਹ ਵੀ ਇਲਜ਼ਾਮ ਲਗਾਏ ਕਿ ਸਿੱਖਾਂ ਦਾ ਅਕਸ ਖਰਾਬ ਕਰਨ ਦੀ ਕੰਗਨਾ ਰਣੌਤ ਦੇ ਵੱਲੋਂ ਕੋਸ਼ਿਸ਼ ਕੀਤੀ ਜਾ ਰਹੀ ਹੈ ਇਸ ਫਿਲਮ ਦੇ ਜ਼ਰੀਏ। ਹਾਲਾਂਕਿ ਇਸ ਤੋਂ ਬਾਅਦ ਵੱਖ-ਵੱਖ ਪ੍ਰਤੀਕਰਮ ਕੰਗਨਾ ਰਣੌਤ ਅਤੇ ਫਿਲਮ ਦੇ ਨਿਰਮਾਤਾਵਾਂ ਦੇ ਵੀ ਆਏ। ਤਾਂ ਫਿਲਮ ਦਾ ਟ੍ਰੇਲਰ ਜਦੋਂ ਜਾਰੀ ਹੋਇਆ ਸੀ ਤਾਂ ਉਸ ਤੋਂ ਬਾਅਦ ਹੀ ਵਾਦ ਵਿਵਾਦ ਖੜਾ ਹੋ ਗਿਆ। 17 ਜਨਵਰੀ ਨੂੰ ਹੁਣ ਇਹ ਫਿਲਮ, ਕੰਗਨਾ ਰਣੌਤ ਦੀ ਇਹ ਫਿਲਮ ਐਮਰਜੈਂਸੀ ਰਿਲੀਜ਼ ਹੋ ਰਹੀ ਹੈ। ਕੰਗਨਾ ਰਣੌਤ ਦੇ ਵੱਲੋਂ ਐਕਸ ਦੇ ਉੱਤੇ ਪੋਸਟ ਪਾ ਕੇ ਇਹ ਜਾਣਕਾਰੀ ਸਾਂਝੀ ਕੀਤੀ ਗਈ ਕਿ 17 ਜਨਵਰੀ ਨੂੰ ਫਿਲਮ ਨੂੰ ਰਿਲੀਜ਼ ਕੀਤਾ ਜਾ ਰਿਹਾ ਹੈ। ਵਿਵਾਦਾਂ ਤੋਂ ਬਾਅਦ ਸੈਂਸਰ ਬੋਰਡ ਨੇ ਇਸ ਫਿਲਮ ਨੂੰ ਕਲੀਅਰੈਂਸ ਨਹੀਂ ਦਿੱਤੀ ਸੀ। ਹਾਲਾਂਕਿ ਕੁਝ ਸੀਨ ਜਿਹੜੇ ਨੇ ਉਹ ਕੱਟੇ ਗਏ, ਦਿਸ਼ਾ ਨਿਰਦੇਸ਼ ਵੀ ਜਾਰੀ ਕੀਤੇ ਗਏ। ਤਾਂ ਉਸ ਤੋਂ ਬਾਅਦ ਇਹ ਫਿਲਮ ਹੁਣ ਰਿਲੀਜ਼ ਹੋਣ ਜਾ ਰਹੀ ਹੈ। ਪਰ ਜਦੋਂ ਫਿਲਮ ਦਾ ਟ੍ਰੇਲਰ ਜਾਰੀ ਹੋਇਆ ਤਾਂ ਉਸ ਤੋਂ ਬਾਅਦ ਇਸ ਫਿਲਮ ਦਾ ਵਿਵਾਦ ਆਸਮਾਨ ਛੂ ਗਿਆ। ਕਈ ਤਰ੍ਹਾਂ ਦੀਆਂ ਟਿੱਪਣੀਆਂ ਕੰਗਨਾ ਰਣੌਤ ਨੂੰ ਲੈ ਕੇ ਵੀ ਕੀਤੀਆਂ ਗਈਆਂ, ਪਰ ਸਿੱਖ ਜਥੇਬੰਦੀਆਂ ਦੇ ਵੱਲੋਂ ਕੰਗਨਾ ਰਣੌਤ ਦੀ ਇਸ ਫਿਲਮ ਐਮਰਜੈਂਸੀ ਤੇ ਸਵਾਲ ਚੁੱਕੇ ਗਏ। ਤਾਂ ਇਸ ਖਬਰ ਦੇ ਉੱਤੇ ਸਾਡੇ ਨਾਲ ਐਸਜੀਪੀਸੀ ਦੇ ਮੈਂਬਰ ਗੁਰਚਰਨ ਸਿੰਘ ਗਰੇਵਾਲ ਜੁੜੇ ਨੇ। ਤਾਂ ਗਰੇਵਾਲ ਸਾਹਿਬ, ਬਹੁਤ ਵਿਵਾਦ ਵੀ ਹੋਇਆ, ਇਤਰਾਜ਼ ਵੀ ਸਿੱਖ ਜਥੇਬੰਦੀਆਂ ਨੇ ਜ਼ਾਹਰ ਕੀਤੇ, ਪਰ ਉਸ ਤੋਂ ਬਾਵਜੂਦ ਵੀ 17 ਜਨਵਰੀ ਨੂੰ ਐਮਰਜੈਂਸੀ ਫਿਲਮ ਰਿਲੀਜ਼ ਹੋ ਰਹੀ ਹੈ। ਕੀ ਪ੍ਰਤੀਕਰਮ ਹੈ ਤੁਹਾਡਾ?
ਦੇਖੋ, ਅਸੀਂ ਇਹ ਸਮਝਦੇ ਹਾਂ ਕਿ ਜਿਹੜੀਆਂ ਸੱਤਾ ਤੇ ਬੈਠੇ ਲੋਕ ਆ, ਉਹਨਾਂ ਦੀ ਕੁਝ ਸ਼ਹਿ ਦੇ ਤਹਿਤ ਕੰਗਨਾ ਰਣੌਤ ਜਿਹੜੀ ਹੈ ਉਹ ਸਿੱਖਾਂ ਨੂੰ ਬਦਨਾਮ ਕਰਨ ਦਾ ਏਜੰਡਾ ਚਲਾ ਰਹੀ ਆ।
ਜੀ।
ਜਦੋਂ ਕਿ ਉਸ ਦਾ ਪੰਜਾਬ ਦੇ ਵਿੱਚ ਕੋਈ ਐਸਾ ਮਸਲਾ ਨਹੀਂ ਹੈਗਾ। ਕਿਸਾਨਾਂ ਦੇ ਧਰਨਿਆਂ ਨੂੰ ਟਾਰਗੇਟ ਕਰਦੀ ਆ, ਉਹਨਾਂ ਦੀਆਂ ਬੈਠੀਆਂ ਜਿਹੜੀਆਂ ਸਾਡੀਆਂ ਸਤਿਕਾਰਯੋਗ ਮਾਤਾਵਾਂ ਵਾ, ਉਹਨਾਂ ਦੇ ਬਾਰੇ 'ਚ ਉਹ 100-100 ਰੁਪਏ ਦਿਹਾੜੀ ਦੀ ਗੱਲ ਕਰਦੀ ਆ, ਹੋਰ ਬੜੀਆਂ ਬੇਲੋੜੀਆਂ ਗੱਲਾਂ ਜਿਹੜੀ ਕਿ ਕੁੜੱਤਣ ਪੈਦਾ ਕਰਦੀਆਂ ਨੇ, ਉਹ ਕਰਦੀ ਆ। ਤੇ ਫਿਰ ਉਹ ਫਿਲਮ ਇੱਕ ਲੈ ਕੇ ਆਉਂਦੀ ਆ। ਫਿਲਮ ਜਿਹੜੀ ਆ ਐਮਰਜੈਂਸੀ ਦਾ ਨਾਮ ਆ, ਉਹਦੇ ਨਾਮ ਹੇਠ, ਜਿਹਦੇ ਸਭ ਤੋਂ ਵੱਡਾ ਰੋਲ ਆ ਸਿੱਖਾਂ ਦਾ। 50,000 ਜਿਹੜੀ ਆ ਗ੍ਰਿਫਤਾਰੀ ਸਿੱਖਾਂ ਨੇ ਦਿੱਤੀ ਹੈ, ਅਕਾਲੀ ਦਲ ਨੇ ਦਿੱਤੀ। ਉਹਦੇ 'ਚ ਉਹਦਾ ਜ਼ਿਕਰ ਹੈ ਕਿ ਨਹੀਂ ਹੈ, ਉਹਦੇ ਟ੍ਰੇਲਰ ਦੇ ਵਿੱਚ ਕੁਝ ਨਹੀਂ ਦਿਖਾਇਆ ਗਿਆ, ਪਰ ਉਹਨਾਂ ਨੇ ਜਿਹੜੀ ਆ ਸਾਡੀ ਸਿੱਖਾਂ ਦੀਆਂ ਭਾਵਨਾਵਾਂ ਨਾਲ ਜੁੜੇ ਸੰਤ ਮਹਾਂਪੁਰਸ਼ ਜਿਨ੍ਹਾਂ ਨੇ ਅਗਵਾਈ ਕੀਤੀ ਆ, ਵੱਡੀ ਲੜਾਈ ਲੜੀ ਆ, ਸ਼ਹਾਦਤਾਂ ਪ੍ਰਾਪਤ ਕੀਤੀਆਂ, ਉਹਨਾਂ ਦੇ ਵਰਗੇ ਸਵਾਂਗ ਰਚਾ ਕੇ ਉਹਨਾਂ ਦੇ ਮੂੰਹੋਂ ਕਿਨਾ ਬੇਲੋੜੀਆਂ ਗੱਲਾਂ ਕਰਵਾ ਕੇ, ਜਿਹੜੀਆਂ ਕਿ ਇਤਿਹਾਸ ਦਾ ਪੰਨਾ ਨਹੀਂ ਹੈ, ਤੇ ਸਿੱਖਾਂ ਤੋਂ ਬੰਦੇ ਮਰਵਾ ਕੇ, ਸ਼ੋਅ ਕਰਾ ਕੇ ਇਹ ਬਦਨਾਮ ਕੀਤਾ ਜਾ ਰਿਹਾ।
ਜੀ ਜੀ,
ਉਹਦਾ ਟ੍ਰੇਲਰ ਚਲਾਇਆ, ਟ੍ਰੇਲਰ ਦੇ ਵਿੱਚ ਦੋ ਪੱਖ ਸੀਗੇ, ਇੱਕ ਤਾਂ ਸਿੱਖਾਂ ਨੂੰ ਬਦਨਾਮ ਕਰਨਾ, ਦੂਸਰਾ ਆਪਣੀ ਫਿਲਮ ਦੀ ਜਿਹੜੀ ਆ ਉਹ ਪ੍ਰਮੋਸ਼ਨ ਕਰਨੀ। ਸੋ ਇਸ ਦੇ ਵਿੱਚ ਅਸੀਂ ਇਹ ਸਮਝਦੇ ਹਾਂ ਕਿ ਕੀ ਸਰਕਾਰ ਨੇ ਇਹਨਾਂ ਸਾਰੇ ਲੋਕਾਂ ਨੂੰ ਬੇਲਗਾਮ ਕਿਉਂ ਕੀਤਾ? ਕਿਉਂ ਕਿਸੇ ਦੇ ਧਰਮ ਤੇ, ਮੈਂ ਤਾਂ ਕਹਿੰਦਾ ਕਿਸੇ ਵੀ ਧਰਮ ਦੇ ਬਾਰੇ ਕਿਉਂ ਕੀਤੀ ਜਾਵੇ ਇਹ ਗੱਲ? ਕਿਸੇ ਦੇ ਧਰਮ ਦੇ ਅਕੀਦੇ ਨਾਲ ਸੰਬੰਧਿਤ ਉਹਨਾਂ ਦੇ ਲੋਕਾਂ ਦੇ, ਉਹਨਾਂ ਦੇ ਸਿੱਖੀਆਂ ਤੋਂ ਕਿਉਂ ਟਾਰਗੇਟ ਕੀਤਾ ਜਾਵੇ? ਮੈਂ ਕਹਿੰਦਾ ਹਿੰਦੂ ਮਤ ਦੇ ਖਿਲਾਫ ਕੋਈ ਸ਼ੋਸ਼ਾ ਛੱਡਿਆ ਜਾਂਦਾ, ਕਦੇ ਕੋਈ ਕ੍ਰਿਸਚਨ ਆਇਆ, ਕਦੇ ਕੋਈ ਕਿਸੇ ਹੋਰ ਧਰਮ, ਮੁਸਲਮਾਨ ਧਰਮ ਦੇ। ਇਹ ਗੱਲਾਂ ਸਰਕਾਰਾਂ ਨੂੰ, ਮਤਲਬ ਸਾਡੇ ਕੋਲੇ ਬੋਲਣ ਦਾ ਅਧਿਕਾਰ ਹੈ ਤਾਂ ਮਤਲਬ ਇਹ ਵੀ ਅਧਿਕਾਰ ਨਹੀਂ ਹੈਗਾ ਕਿ ਕਿਸੇ ਦੇ ਧਰਮ ਨਾਲ ਤੁਸੀਂ ਖਿਲਵਾੜ ਕਰੋ।
ਜੀ।
ਸੋ ਇਹ ਗੱਲਾਂ ਸਾਰਾ ਕਰਵਾ ਕੇ
ਗਰੇਵਾਲ ਸਾਹਿਬ, ਤੁਹਾਨੂੰ ਇਹ ਫਿਲਮ ਵਿਖਾਈ ਗਈ ਸੀ ਐਸਜੀਪੀਸੀ ਨੂੰ? ਕੋਈ ਜਿਹੜੇ ਇਤਰਾਜ਼ ਤੁਹਾਡੇ ਵੱਲੋਂ ਚੁੱਕੇ ਗਏ ਸਨ ਕਿ ਉਹਨਾਂ ਦਾ ਨਿਪਟਾਰਾ ਕਰ ਦਿੱਤਾ ਗਿਆ?
ਨਾ ਨਿਪਟਾਰਾ ਕੀਤਾ ਤੇ ਨਾ ਵਿਖਾਈ ਗਈ ਆ, ਸਾਡੇ ਤੱਕ ਕਿਸੇ ਨੇ ਪਹੁੰਚ ਨਹੀਂ ਕੀਤੀ। ਸੋ ਇਸ ਕਰਕੇ ਅਸੀਂ ਤਾਂ ਇਹ ਕਹਿ ਰਹੇ ਹਾਂ ਕਿ ਇਹ ਸਾਰਾ ਕੁਝ ਮੈਨੇਜਡ ਆ,
ਜੀ
ਸਾਰਾ ਕੁਝ ਜਿਹੜਾ ਵਾ ਅੱਖੀਂ ਦੇਖ ਕੇ ਸਾਰਾ ਕੁਝ ਹੋ ਰਿਹਾ। ਤੇ ਸੈਂਸਰ ਬੋਰਡ ਜਿਹੜਾ ਕਿ ਸੈਂਸਰ ਬੋਰਡ ਦੇ ਵਿੱਚ ਅਸੀਂ ਕਿੰਨੀ ਵਾਰ ਇਹ ਗੱਲ ਕਹਿ ਰਹੇ ਹਾਂ ਕਿ ਸਿੱਖ ਇਸ਼ੂਜ਼ ਨਾਲ ਸੰਬੰਧਿਤ, ਸਿੱਖ ਧਰਮ ਨਾਲ ਸੰਬੰਧਿਤ, ਸਿੱਖ ਫਲਸਫੇ ਨਾਲ ਸੰਬੰਧਿਤ, ਸਿੱਖ ਹਿਸਟਰੀ ਨਾਲ ਸੰਬੰਧਿਤ ਕੋਈ ਵੀ ਗੱਲ ਹੈ, ਤੁਸੀਂ ਉਸ ਦੇ ਵਿੱਚ ਜਿਹੜੇ ਬੰਦੇ ਲਾਓ, ਸਾਰੇ ਧਰਮਾਂ ਦੇ ਲਾਓ, ਤਾਂ ਕਿ ਉੱਥੇ ਕੋਈ ਐਸੀ ਗੱਲ ਨਾ ਹੋ ਸਕੇ ਜਿਹੜੀ ਕਿਸੇ ਦਾ ਦਿਲ ਦੁਖਾਵੇ।
ਜੀ।
ਹੁਣ ਇੰਨਾ ਵਿਵਾਦ ਪੈਦਾ ਕਰਕੇ ਸਿੱਖਾਂ ਦੇ ਨਾਲ ਇੰਨਾ ਵੱਡਾ ਕਰਕੇ ਤੇ ਤੁਸੀਂ ਉਹ ਚੁਕਾਓ ਜੀ ਅਸੀਂ ਸੀਨ ਕੱਟ ਦਿੱਤੇ ਆ, ਤੇ ਫਿਰ ਇਹ ਕਿਹੜੇ ਇਨਸਾਫ ਦੀ ਗੱਲ ਹੋ?
ਗੁਰਚਰਨ ਗਰੇਵਾਲ ਸਾਹਿਬ, ਇੱਕ ਸੰਖੇਪ ਦੇ ਵਿੱਚ ਪ੍ਰਤੀਕਰਮ ਤੁਹਾਡਾ, ਜੇਕਰ ਪੰਜਾਬ 'ਚ ਫਿਲਮ ਲੱਗਦੀ ਹੈ ਤਾਂ ਐਸਜੀਪੀਸੀ ਦਾ ਕੀ ਪ੍ਰਤੀਕਰਮ ਹੋਏਗਾ, ਕੀ ਐਕਸ਼ਨ ਹੋਏਗਾ, ਸੰਖੇਪ ਦੇ ਵਿੱਚ?
ਅਸੀਂ ਆਪਣਾ ਪੱਖ ਪਹਿਲਾਂ ਵੀ ਦੱਸ ਚੁੱਕੇ ਹਾਂ, ਪੰਜਾਬ ਸਰਕਾਰ ਨੂੰ ਵੀ ਇਸ ਦੀ ਅਪੀਲ ਕਰ ਚੁੱਕੇ ਹਾਂ ਕਿ ਜਿਹੜਾ ਜਿੱਥੇ ਕਿ ਸਿੱਖ ਭਾਵਨਾਵਾਂ ਜਿਹੜੀਆਂ ਆਹਤ ਹੋਣਗੀਆਂ, ਸਿੱਖ ਉਹਨੂੰ ਰਿਐਕਟ ਕਰੇਗਾ।
ਜੀ,
ਅਸੀਂ ਸਰਕਾਰ ਨੂੰ ਵੀ ਇਹ ਗੱਲ ਕਹੀ ਸੀ। ਮੈਂ ਇੱਥੇ ਵਧਾਈ ਦੇਣਾ ਚਾਹੁੰਦਾ, ਇੱਕ ਪਿਛਲੇ ਦਿਨੇ ਜੀ ਫਿਰੋਜ਼ਪੁਰ ਤੋਂ ਸਿਨੇਮਾ ਮਾਲਕ ਸੀ ਜਿਨ੍ਹਾਂ ਨੇ ਇਹ ਗੱਲ ਕਹੀ ਸੀ ਕਿ ਕੰਗਣਾ ਦੀ ਫਿਲਮ ਨਹੀਂ ਲਾਵਾਂਗੇ। ਤੇ ਮੈਂ ਹੈਰਾਨ ਆ ਵੀ ਜੇ ਇੱਕ ਫਿਲਮ ਵਾਲਾ ਵਪਾਰੀ ਬੰਦਾ ਜੇ ਇਸ ਗੱਲ ਤੇ ਕੋਈ ਆਪਣਾ ਫੈਸਲਾ ਲੈ ਸਕਦਾ ਕਿ ਅਸੀਂ ਆਪਣੇ ਪੰਜਾਬ ਦੀ ਅਮਨ ਸ਼ਾਂਤੀ ਨੂੰ ਕਾਇਮ ਰੱਖਣਾ, ਤੇ ਫਿਰ ਸਰਕਾਰ ਕਿਉਂ ਨਹੀਂ ਲੈ ਸਕਦੀ?
ਠੀਕ ਹੈ, ਠੀਕ ਹੈ, ਠੀਕ ਹੈ।
ਜ਼ਰੂਰ ਲੈਣਾ ਚਾਹੀਦਾ।
ਗਰੇਵਾਲ ਸਾਹਿਬ, ਬਹੁਤ ਬਹੁਤ ਧੰਨਵਾਦ। ਤਾਂ ਇਸ ਫਿਲਮ ਨੂੰ ਲੈ ਕੇ ਸਵਾਲ ਜਿਹੜੇ ਨੇ ਉਹ ਐਸਜੀਪੀਸੀ ਦੇ ਵੱਲੋਂ ਚੁੱਕੇ ਗਏ ਨੇ। ਗੁਰਚਰਨ ਸਿੰਘ ਗਰੇਵਾਲ ਦੇ ਵੱਲੋਂ ਆਪਣਾ ਪ੍ਰਤੀਕਰਮ ਸਾਂਝਾ ਕੀਤਾ ਗਿਆ।